ਦੋਰਾਹਾ ਦੇ ਨੇੜਲੇ ਪਿੰਡ Bowani ਵਿਖੇ ਆਪਣੇ ਹੀ ਪੁੱਤ ਅਤੇ ਪਤਨੀ ਤੇ ਗੋਲੀਆਂ ਚਲਾਉਣ ਵਾਲਾ ਸਾਬਕਾ ਫੌਜੀ ਪੁਲਿਸ ਨੇ ਕੀਤਾ ਕਾਬੂ। ਵਾਰਦਾਤ 'ਚ ਵਰਤਿਆ ਹੋਇਆ ਰਿਵਾਲਵਰ ਅਤੇ ਚਾਲੀ ਜਿੰਦਾ ਕਾਰਤੂਸ ਵੀ ਬਰਾਮਦ। ਦੱਸ ਦੇਈਏ, ਦੋਰਾਹਾ ਦੇ ਨੇੜਲੇ ਪਿੰਡ Bowani ਦੇ ਸਾਬਕਾ ਫੌਜੀ ਨੇ ਘਰੇਲੂ ਕਲੇਸ਼ ਦੇ ਚੱਲਦੇ ਆਪਣੇ ਬੇਟੇ ਅਤੇ ਪਤਨੀ ਨੂੰ ਗੋਲੀਆਂ ਮਾਰ ਦਿੱਤੀਆਂ ਸੀ, ਜਿਸ ਦੇ ਚੱਲਦੇ ਉਸ ਦੇ ਬੇਟੇ ਦੀ ਮੌਤ ਹੋ ਗਈ ਸੀ ਤੇ ਪਤਨੀ ਗੰਭੀਰ ਜ਼ਖਮੀ ਹੋ ਗਈ ਸੀ। ਉੱਥੇ ਹੀ ਸਾਬਕਾ ਫੌਜੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਨੂੰ ਪੁਲਿਸ ਨੇ ਪਾਇਲ ਅਨਾਜ ਮੰਡੀ ਤੋਂ ਕਾਬੂ ਕਰ ਲਿਆ ਅਤੇ ਉਸ ਕੋਲੋਂ ਵਾਰਦਾਤ 'ਚ ਵਰਤਿਆ ਹੋਇਆ ਰਿਵਾਲਵਰ ਅਤੇ ਚਾਲੀ ਜਿੰਦਾ ਕਾਰਤੂਸ ਬਰਾਮਦ ਕੀਤੇ। ਡੀਐਸਪੀ ਸਾਹਿਬ, ਇੱਕ Bowani ਅ, ਫ- ਸਾਬਕਾ ਫੌਜੀ ਵੱਲੋਂ ਗੋਲੀਆਂ ਮਾਰ ਕੇ ਆਪਣੇ ਬੇਟੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਪਤਨੀ ਗੰਭੀਰ ਜ਼ਖਮੀ ਹੋ ਗਈ ਸੀ, ਕੀ ਕਾਰਵਾਈ ਹੋਈ ਹੈ?
ਇਹਦੇ ਰਿਗਾਰਡਿੰਗ ਅਸੀਂ ਮੁਕੱਦਮਾ ਦਰਜ ਕੀਤਾ ਸੀ। ਜਿਹੜੀ ਜ਼ਖਮੀ ਹੋਈ ਸੀ ਔਰਤ ਬਲਜਿੰਦਰ ਕੌਰ, ਉਹਦੇ ਬ੍ਰਦਰ ਹੈ ਤਕਵਿੰਦਰ ਸਿੰਘ, ਉਹਦੇ ਬਿਆਨ ਤੇ ਅਸੀਂ ਪਰਚਾ ਦਰਜ ਕੀਤਾ। ਦੌਰਾਨੇ ਜਿਹੜਾ ਇਹਨੇ ਬੇਟਾ ਮਰਿਆ ਇਹਦਾ ਇਹਦੀ ਗੋਲੀਆਂ ਨਾਲ, ਉਹ ਪਿਸਟਲ ਵੀ ਅਸੀਂ ਬਰਾਮਦ ਕਰ ਲਈ।
ਸਰ, ਇਹ ਆਰੋਪੀ ਕਾਬੂ ਆ ਗਿਆ ਜੀ?
ਹਾਂ, ਆਰੋਪੀ ਕਾਬੂ ਆ ਗਿਆ ਜੀ। ਪੈਲ ਤੋਂ ਅਸੀਂ ਇਹਨੂੰ ਦਾਣਾ ਮੰਡੀ ਤੋਂ ਗ੍ਰਿਫਤਾਰ ਕੀਤਾ ਇਸ ਮੁੱਖ ਅਫਸਰ ਥਾਣਾ ਦੋਰਾਹਾ ਦੀ ਟੀਮ ਨੇ ਤੇ ਇਹਨੂੰ ਇਹਦੀ ਅਰੈਸਟ ਪਾਤੀ ਹੈ।
ਸਰ, ਜਿਹੜਾ ਇਹਨੇ ਲਾਇਸੈਂਸੀ ਅਸਲਾ ਯੂਜ਼ ਕੀਤਾ ਸੀ, ਕਿੱਥੋਂ ਬਰਾਮਦ ਕੀਤਾ ਗਿਆ ਜੀ?
ਇਹ ਅਸੀਂ ਅਹ, ਇਹਦੇ ਘਰ ਤੋਂ ਬਰਾਮਦ ਕੀਤਾ ਜੀ।
ਤੇ ਉਹਦੇ ਨਾਲ ਕਾਰਤੂਸ ਵਗੈਰਾ ਵੀ ਮਿਲੇ ਨੇ?
ਹਾਂ, ਉਹਦੇ ਅਹ, ਚਾਲੀ ਕੁ ਕਰੀਬ ਦੇ ਉਹਦੇ ਹੈਗੇ ਆ ਜੀ ਕਾਰਤੂਸ ਮਿਲੇ ਆ।
ਸਰ, ਇੱਥੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਦੀ ਪ੍ਰੀਵੈਂਟਿਵ ਐਕਸ਼ਨ ਹੋਏ ਹੋਏ ਨੇ, ਸੱਤ ਇਕਵੰਜਾ ਵਗੈਰਾ ਉਹ ਹੋਈਆਂ ਹੋਈਆਂ ਆਲਰੇਡੀ।